ਇਹਦੀ ਜ਼ਿਆਦਾਤਰ ਜੀ ਇਹਦੀ ਪਪੂਲੈਰਿਟੀ ਹੈਗੀ ਹੈ ਜੀ, ਘੋੜਾ ਮਸਕੂਲਰ ਆ ਤੋਰਾ ਇਹਦਾ ਬਹੁਤ ਚੰਗਾ ਜੀ, ਤੁਰਦਾ ਬਹੁਤ ਸੋਹਣਾ, ਉਹਦੇ ਕ- ਇਹਦੀ ਪਛਾਣ ਜੀ ਤੋਰਾ ਇਹਦੀ।
ਜੀ। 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 ਤਾਂ ਤੁਸੀਂ ਹੱਸਦੇ ਕਿਉਂ ਨਹੀਂ, ਇਹ ਦੱਸੋ।
ਹੱਸਦੇ ਲਾ ਹੱਸ ਪੈਂਦੇ, ਹੱਸਣ ਨੂੰ ਕਿਹੜੀ।
ਹਾਂ, ਕਿੱਥੇ ਹੱਸ ਰਹੇ ਹੋ? ਉਹਨਾਂ ਉਹਨਾਂ ਤੇ।
ਤੇ ਇੱਕ ਇਹ ਜਬਰਜੰਗ ਆ ਜੀ, ਨਾਲ ਇਹਦੇ ਉਹ ਭਰਾ ਜੀ ਜੋਧਾ।
ਜੋਧਾ।
ਜੋਧਾ ਜੀ, ਜੋਧਾ।
ਜੋਧਾ, ਜੋਧਾ, ਠੀਕ ਹੈ
ਹਾਂਜੀ, ਦੋਨੇ ਇੱਕੋ ਮਾਂ ਇੱਕੋ ਬਾਪ ਦੇ ਆ ਜੀ। ਨਹੀਂ ਜੀ, ਜਿਹੜੀ ਮੱਜੂ ਕੇ ਲਾਈਨ ਆ ਜੀ, ਇਹ ਆਪਦੇ ਤੋਰੇ ਤੋਂ ਪਛਾਣੀ ਜਾਂਦੀ ਹੈ ਜੀ।
ਜੀ। ਬਿਲਕੁਲ ਠੀਕ ਜੀ।
ਨੈਚੁਰਲ ਇਹਨਾਂ ਦੇ ਵਿੱਚ ਤੋਰਾ ਜੀ, ਸਵਾਰੀ ਨੂੰ ਬਹੁਤ ਚੰਗੇ ਘੋੜੇ ਆ ਜੀ। ਉਮਰ ਤਾਂ ਜੀ ਘੋੜੇ ਤੇ ਡਿਪੈਂਡ ਆ ਜੀ, ਆਪਣੀ ਖੁਰਾਕ ਤੇ ਡਿਪੈਂਡ ਆ।
ਜੀ।
ਨੈਚੁਰਲ ਡਾਈਟ ਦੇਵਾਂਗੇ, ਘੋੜਾ ਲੰਬੀ ਉਮਰ ਕੱਢਦਾ ਜੀ। ਹਾਂ, ਕੱਢ ਜਾਂਦੇ ਤੀਹ ਪੈਂਤੀ ਸਾਲ ਜੀ, ਵਧੀਆ।
ਜਿਵੇਂ ਆਪਣੇ ਗੁਰੂਆਂ ਦੇ ਕੋਲ ਵੀ ਅ, ਹੁੰਦੇ ਸੀਗੇ, ਉਹਨਾਂ ਦੇ ਕੋਲ ਵੀ ਬੜੇ ਅਗਰੈਸ਼ਨ ਵਾਲੇ ਵਧੀਆ ਘੋੜੇ ਹੁੰਦੇ ਸੀ, ਤੇ ਉਹ ਉਹਨਾਂ ਉਹ ਉਸੇ ਨਸਲ ਆ ਚੋਂ ਹੋਏ,
ਉਹਦੇ ਉਹਦੇ ਰਿਲੇਟਡ ਹੀ ਆ, ਉਹ ਉਹਨਾਂ ਬੰਦਿਓ ਹੀ ਆਇਆ ਜੀ ਇਹ ਘੋੜੇ ਜਿਹੜੇ ਆਪਣੇ।
ਤਾਂ ਹੀ ਤਾਂ ਹੀ ਨਾਮ ਜਬਰ ਜੰਗ ਹੈਗਾ, ਤਾਂ ਹੀ ਨਾ।
ਹਾਂ ਜੀ, ਜਬ ਹਾਂ ਬਿਲਕੁਲ ਜੀ, ਬਿਲਕੁਲ ਗੁਰੂਆਂ ਦੇ ਘੋੜੇ ਆ ਜੀ ਇਹ।
Jan Hetaishi, T R P नहीं भरोसा आपका।
ਹੈਲੋ ਜੀ, ਮੈਂ ਹਾਂ ਸੰਦੀਪ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ Jan Hetaishi। ਤੇ ਅੱਜ ਫੇਰ ਇੱਕ ਵਾਰੀ ਪਹੁੰਚੇ ਹਾਂ, ਖੜੇ ਹਾਂ ਅਸੀਂ ਜਗਰਾਉਂ ਦੇ ਮੇਲੇ ਤੇ। ਘੋੜਿਆਂ ਦੇ ਇਸ ਮੇਲੇ 'ਚ ਜਿਹੜੀ ਰੌਣਕ ਲੱਗੀ ਹੈ, ਘੋੜਿਆਂ ਦੀ ਜਿਹੜੀ ਖਿੱਚ ਹੈਗੀ ਹੈ, ਉਹ ਇੱਥੇ ਦੇ ਭੀੜ ਨੂੰ ਦੇਖ ਕੇ ਦਿਖਦੀ ਹੈ ਕਿ ਕਿੱਦਾਂ ਜਿਹੜੇ ਘੋੜਿਆਂ ਦੇ ਪ੍ਰੇਮੀ ਹੈ ਉਹ ਅੱਜ ਇੱਥੇ ਆਪਣੇ ਦਿਲਕਸ਼ ਅੰਦਾਜ਼ ਦੇ ਵਿੱਚ ਜਿਹੜੇ ਘੋੜੇ ਪਹੁੰਚੇ ਹੋਏ ਆ ਔਰ ਆਪਣੇ ਉਹਨਾਂ ਦੇ ਕਰਤੱਵ ਦੇਖਣ ਨੂੰ ਮਿਲ ਰਿਹਾ, ਉਹਨਾਂ ਨੂੰ ਦੇਖਣ ਪਹੁੰਚੇ ਹੋਏ ਆ। ਸੋ ਇਸ ਟਾਈਮ ਅਸੀਂ ਪਹੁੰਚੇ ਹਾਂ ਜਬਰ ਜੰਗ ਨੂੰ ਵੇਖਣ ਲਈ ਕਿ ਜਬਰ ਜੰਗ ਅ, ਜਿਹੜਾ ਹੈਗਾ ਘੋੜਾ ਜਿਹੜਾ ਇਹਦੀ ਅ, ਬਹੁਤ ਸਾਰੀ ਅਸੀਂ ਸ਼ੋਹਰਤ ਸੁਣੀ ਹੈ ਔਰ ਇਹਦੇ ਕਰਤੱਵਾਂ ਦੀ ਬੜੀ ਗੱਲਾਂ ਸੁਣੀਆਂ। ਸੋ ਅੱਜ ਪਹੁੰਚੇ ਹਾਂ ਅਸੀਂ A R stud farm ਤੇ ਤੇ ਪੁੱਛਦੇ ਹਾਂ ਬਾਈ ਜੀ ਉਹਨਾਂ ਨੂੰ ਕਿ ਕੀ ਹੈਗਾ ਅ, ਮਾਹੌਲ ਅੱਜ, ਜਬਰ ਜੰਗ ਦੀ ਕੀ ਖਾਸੀਅਤ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਤੁਹਾਡਾ ਨਾਮ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਮੇਰਾ ਨਾਮ ਸੰਦੀਪ ਸ਼ਰਮਾ ਜੀ।
ਠੀਕ ਹੈ ਜੀ।
ਤੇ ਬਾਈ ਜੀ ਇਹ ਦੱਸੋ, ਜਬਰ ਜੰਗ ਦੀ ਅਸੀਂ ਬੜੀ ਤਾਰੀਫ ਸੁਣੀ ਹੈ ਤੇ ਸਾਨੂੰ ਲੋਕਾਂ ਨੇ ਭੇਜਿਆ ਕਿ ਜੇ ਤੁਸੀਂ ਜਬਰ ਜੰਗ ਨੂੰ ਨਹੀਂ ਮਿਲ ਕੇ ਆਏ ਤੇ ਕੁਝ ਨਹੀਂ ਕਰਕੇ ਆਏ।
ਠੀਕ ਹੈ,
ਇਹ ਇਦਾਂ ਕਿਉਂ?
ਠੀਕ ਹੈ।
ਤੁਸੀਂ ਇੰਨੀ ਇੰਨੀ ਇਹਦੀ ਪਪੂਲੈਰਿਟੀ ਕਿੱਦਾਂ ਕੀਤੀ ਹੋਈ ਹੈ?
ਇਹਦੀ ਜ਼ਿਆਦਾਤਰ ਜੀ ਇਹਦੀ ਪਪੂਲੈਰਿਟੀ ਹੈਗੀ ਹੈ ਜੀ, ਘੋੜਾ ਮਸਕੂਲਰ ਆ, ਤੋਰਾ ਇਹਦਾ ਬਹੁਤ ਚੰਗਾ ਜੀ, ਤੁਰਦਾ ਬਹੁਤ ਸੋਹਣਾ, ਉਹਦੇ ਕ- ਇਹਦੀ ਪਛਾਣ ਜੀ ਤੋਰਾ ਇਹਦੀ।
ਜੀ। ਜੀ। ਜੀ।
ਜੀ। ਤੇ ਇਹ ਇਹਦੀ ਨਸਲ ਕਿਹੜੀ ਹੈ, ਸਭ ਤੋਂ ਪਹਿਲਾਂ ਇਹ ਦੱਸੋ।
ਹਾਂਜੀ। ਇਹ ਪੰਜਾਬ ਨਸਲ ਆ ਜੀ, ਮੱਝੂ ਕੇ ਲੈਣ ਹੈ।
ਸ਼ੁਕਰ ਕਰੋ ਕੋਈ ਤਾਂ ਮਿਲਿਆ, ਜਿਹੜਾ ਮਿਲਦਾ ਉਹ ਕਹਿੰਦਾ ਜੀ ਇਹ ਰਾਜਸਥਾਨ ਮਾਲਵਾੜੀ ਨਸਲ ਹੈ। ਅਸੀਂ ਤਾਂ ਕਿਹਾ ਪੰਜਾਬ 'ਚ ਆਏ ਆ ਕਿ ਸਾਨੂੰ ਤਾਂ ਭੁੱਲ ਗਿਆ ਸੀ ਅਸੀਂ ਰਾਜਸਥਾਨ 'ਚ ਤਾਂ ਨਹੀਂ ਆਏ ਕਿਤੇ।
ਹਾਂਜੀ। ਨਹੀਂ, ਪੰਜਾਬ ਮੱਝੂ ਕੇ ਲੈਣਾ ਜੀ, ਪੰਜਾਬ ਨਸਲ ਆ।
ਮੱਝੂ ਕਿੱਲੇ।
ਹਾਂਜੀ।
ਅੱਛਾ, ਸ਼ੁਕਰ ਕਰੋ ਪੰਜਾਬੀ ਪੰਜਾਬੀ ਨੂੰ ਪ੍ਰਮੋਟ ਕਰਦੇ ਪਏ। ਹਾਂਜੀ ਜੀ।
ਬਿਲਕੁਲ ਜੀ, ਬਿਲਕੁਲ।
ਸੋ ਇਹ ਕਿੰਨੀ ਉਮਰ ਦਾ ਹੈਗਾ ਜਬਰ ਜੰਗ ਇਸ ਟਾਈਮ?
ਇਹ ਸਾਢੇ ਛੇ ਸਾਲ ਦਾ ਜੀ, ਛੇ ਸਾਢੇ ਛੇ ਸਾਲ ਦਾ।
ਸਾਢੇ ਛੇ ਸਾਲ ਦਾ। ਹਾਂ, ਹੁਣ ਪਤਾ ਲੱਗਦਾ ਨਾ ਕਿ ਸਾਢੇ ਛੇ ਸਾਲ ਦਾ ਪੰਜਾਬੀ ਠੀਕ ਠਾਕ ਕਰ ਰਿਹਾ ਕੰਮ। ਤੇ ਇਹ ਇਹ ਹੁਣ ਸ਼ੋਅ 'ਚ ਕੰਮ ਆਉਂਦਾ ਜਾਂ ਬਰੀਡਿੰਗ ਦੇ ਕੰਮ ਆਉਂਦਾ?
ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਬਰੀਡਿੰਗ ਦੇ ਬਰੀਡਿੰਗ ਲਈ ਆ ਰਿਹਾ।
ਬਰੀਡਿੰਗ ਦੇ ਕੰਮ।
ਹਾਂਜੀ।
ਤੇ ਇਹਦਾ ਨਾਮ ਬੜਾ ਦਿਲਚਸਪ ਹੈ, ਜਬਰ ਤੇ ਜੰਗ। ਇਹ ਜਬਰ ਜੰਗ ਭਾਜੀ, ਐ ਆਪਾਂ ਕੋਈ ਜੰਗ ਲੜਨ ਚੱਲੇ?
ਨਹੀਂ, ਜੰਗ ਨਹੀਂ ਜੀ, ਇਹ ਜਬਰ ਜੰਗ ਦਾ ਮਤਲਬ ਆ ਜੀ।
ਪਹਿਲਾਂ ਤੁਸੀਂ ਹੱਸਦੇ ਕਿਉਂ ਨਹੀਂ, ਇਹ ਦੱਸੋ।
ਹੱਸਦੇ ਹੱਸ ਪੈਂਦੇ, ਹੱਸਣ ਨੂੰ ਕਿਹੜੀ।
ਲਾ ਕਿੱਥੇ ਹੱਸ ਰਹੇ ਹੋ ਹੁਣ? ਉਹਨਾਂ ਤੁਸੀਂ ਵੀ ਜਬਰ ਜੰਗ ਵਰਗੀ ਹਾਸੀ ਹੈ।
ਇਹ ਜੀ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੀਆਂ ਤੋਪਾਂ ਦਾ ਨਾਂ ਜੀ ਇਹ। ਉਹਨਾਂ ਦੇ ਇੱਕ ਤੋਪ ਦਾ, ਉਹਨਾਂ ਤੋਪਾਂ ਦੇ ਵਿੱਚੋਂ ਇੱਕ ਤੋਪ ਦਾ ਨਾਂ ਜਬਰ ਜੰਗ ਹੈ ਜੀ।
ਹਾਂਜੀ, ਓਕੇ
ਹਾਂਜੀ, ਉਹ ਉਸ ਕਰਕੇ ਫਿਰ ਇਹਨਾਂ ਨਾਂ ਜਬਰ ਜੰਗ ਰੱਖਤਾ ਜੀ।
ਓਕੇ। ਸੋ ਜਬਰ ਜੰਗ ਦੇ ਆ ਹਿਸਟਰੀ ਬਾਰੇ ਥੋੜਾ ਜਿਹਾ ਦੱਸੋ ਜੀ, ਇਹਦੇ ਮਾਪਿਓ ਕੌਣ ਸੀਗੇ ਤੇ ਇਹਦਾ ਹੋਰ ਅੱਗਾ ਪਿਛੋਕੜ।
ਇਹਦਾ ਬਾਪ ਹੈਗਾ ਜੀ ਫੌਜੀ, ਤੇ ਮਾਂ ਇਹਦੀ ਸੀਗੀ ਜੀ ਬਾਈ ਗਿੱਲਾਂ ਵਾਲੇ ਦੀਪੇ ਕੋਲੇ ਘੋੜਾ ਸੀਗਾ ਜੀ, ਉਹਦੀ ਬੱਚੀ ਹੈ।
ਜੀ ਜੀ।
ਤੇ ਆਪਣੇ ਹੋਮ ਬਰੀਡ ਆ ਜੀ, ਘਰ ਦੇ।
ਹੋਮ ਬਰੀਡ ਹੈ, ਓਕੇ।
ਹਾਂਜੀ।
ਤੇ
ਤੇ ਇੱਕ ਇਹ ਜਬਰਜੰਗ ਆ ਜੀ, ਨਾਲ ਇਹਦੇ ਉਹ ਭਰਾ ਜੀ ਜੋਧਾ।
ਜੋਧਾ ਜੋਧਾ ਜੋਧਾ, ਠੀਕ ਹੈ ਜੀ,
ਜੋਧਾ ਜੀ, ਜੋਧਾ। ਹਾਂਜੀ, ਦੋਨੇ ਇੱਕੋ ਮਾਂ ਇੱਕੋ ਬਾਪ ਦੇ ਆ ਜੀ।
ਓਕੇ।
ਹਾਂਜੀ।
ਤੇ ਇਹ ਹੁਣ ਤੱਕ ਜਿਵੇਂ ਤੁਸੀਂ ਦੱਸਿਆ ਬਰੀਡਿੰਗ ਦੇ ਕੰਮ ਆ ਰਿਹਾ, ਤੇ ਇਹਦੇ ਬੱਚਿਆਂ ਦਾ ਕੋਈ ਅੱਗੇ ਚੱਲ ਪਿਆ ਹੋਣਾ ਹੁਣ ਤੱਕ ਕਰ ਪਾਉ?
ਹਾਂਜੀ, ਬੱਚੇ ਬਹੁਤ ਸੋਹਣੇ ਬੱਚੇ ਆਏ ਆ ਜੀ ਇਹਦੇ, ਬਹੁਤ ਚੰਗੇ ਵਧੀਆ ਮਜ਼ਬੂਤ ਬੱਚੇ ਆ ਰਹੇ ਆ ਜੀ।
ਜੀ। ਜਿਹੜੇ ਇਹ ਤੁਸੀਂ ਜਿਹੜਾ ਆਪਣੀ ਬਰੀਡ ਦੱਸੀ ਪੰਜਾਬੀਆਂ ਦੀ, ਕਿਉਂਕਿ ਪੰਜਾਬੀ ਤਾਂ ਵੈਸੇ ਹੀ ਕਹਿੰਦੇ ਆ ਕਿ ਬਾਈ ਥੋੜਾ ਦਮਦਾਰ, ਤੇ ਉੱਪਰੋਂ ਇਹਦਾ ਨਾਮ ਹੀ ਦਮਦਾਰ ਹੈ ਜਬਰ ਜੰਗ। ਭਾਜੀ ਤਾਂ ਭਾਜੀ ਦੀ ਹੱਸੀ ਵੀ ਜਬਰ ਜੰਗ ਦੀ ਤਰ੍ਹਾਂ ਹੀ ਹੈ ਇੱਕਦਮ, ਠੀਕ ਹੈ। ਤੇ ਮੈਨੂੰ ਇਹ ਦੱਸੋ ਕਿ ਇਹ ਜਬਰ ਜੰਗ ਦੇ ਜਿਵੇਂ ਬਾਕੀ ਜਿਵੇਂ ਮਾਲਵਾੜੀ ਘੋੜੇ ਹੈ, ਉਹਨਾਂ ਦੇ ਮੁਕਾਬਲੇ ਜੇ ਆਪਾਂ ਇਹਨਾਂ ਦਾ ਕੰਪੈਰੀਜ਼ਨ ਕਰੀਏ, ਕਿਉਂਕਿ ਦੇਖੋ ਜਿਹਨੇ ਘੋੜਾ ਖਰੀਦਣਾ ਉਹ ਕੰਪੈਰੀਜ਼ਨ ਕਰਦੇ ਆ ਕਿ ਉਹ ਕਿੱਦਾਂ, ਸਾਨੂੰ ਅਸੀਂ ਨਵੇਂ ਆ, ਸਾਨੂੰ ਥੋੜਾ ਸਮਝਾਓ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਜਿਹੜੀ ਮੱਝੂ ਕੇ ਲਾਈਨ ਆ ਜੀ, ਇਹ ਆਪਦੇ ਤੋਰੇ ਤੋਂ ਪਛਾਣੀ ਜਾਂਦੀ ਹੈ ਜੀ।
ਜੀ ਬਿਲਕੁਲ ਠੀਕ ਜੀ।
ਨੈਚੁਰਲ ਇਹਨਾਂ ਦੇ ਵਿੱਚ ਤੋਰਾ ਜੀ। ਸਵਾਰੀ ਨੂੰ ਬਹੁਤ ਚੰਗੇ ਘੋੜੇ ਆ ਜੀ।
ਓਕੇ, ਬੇਸਿਕਲੀ ਇਹ ਸਵਾਰੀ ਲਈ ਹੈ ਇਹ ਇਹ ਲਾਈਨ।
ਸਵਾਰੀ ਲਈ ਵੀ ਆ, ਬਰੀਡਿੰਗ ਲਈ ਵੀ। ਹਾਂਜੀ, ਮਜ਼ਬੂਤੀ ਇਹਨਾਂ ਦੇ ਹੋਰ ਬਰੀਡ ਦੇ ਮੁਕਾਬਲੇ ਜ਼ਿਆਦੇ ਆ ਜੀ, ਮਜ਼ਬੂਤੀ ਜ਼ਿਆਦੇ।
ਅੱਛਾ, ਬਿਲਕੁਲ ਠੀਕ, ਮਜ਼ਬੂਤੀ ਜ਼ਿਆਦਾ, ਉਹ ਤਾਂ ਪੰਜਾਬੀ ਜਿੱਥੇ ਆ ਗਏ ਉਹ ਆਪੇ ਹੀ ਹੋ ਜਾਣੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਤੇ ਇਹ ਹੋਰ ਇਹਦੇ ਵਿੱਚ ਜਿਵੇਂ ਇਹਦਾ ਤੁਸੀਂ ਹਜੇ ਕੱਦ ਕਿੰਨਾ ਹੈਗਾ?
ਇਹਦਾ ਜੀ ਛਿਆਹਠ ਕਰਦਾ, ਛਿਆਹਠ ਪਲੱਸ ਆ ਜੀ।
ਛਿਆਹਠ। ਤੇ ਕਿੰਨਾ ਜਿਵੇਂ ਹਜੇ ਤਾਂ ਇਹ ਛੇ ਸਾਲ ਦਾ ਤੇ ਹੋਰ ਵਧੂਗਾ ਤੇ ਇਹਦਾ ਕੱਦ ਹੋਰ ਨਿਕਲੂਗਾ?
ਹਾਂਜੀ ਹਾਂਜੀ, ਕਰ ਸਕਦਾ ਜੀ ਇੰਚ।
ਅੱਛਾ, ਕਰ ਸਕਦਾ ਮਤਲਬ, ਪਰ ਇੰਨਾ ਕੀ ਹੋ ਸਕਦਾ ਜੀ।
ਹਾਂਜੀ, ਇੰਚ ਕਰ, ਹਾਂਜੀ, ਇੰਚ ਖੰਡ ਕਰ ਸਕਦਾ ਜੀ ਹੋਰ। ਹਾਂਜੀ
ਤੇ ਜਿਹੜਾ ਇਹਦਾ ਰੰਗ ਵੀ ਅਸੀਂ ਦੇਖ ਰਹੇ ਹਾਂ ਸਫੇਦ ਹੈ।
ਹਾਂਜੀ, ਇਹਨੂੰ ਗ੍ਰੇ ਕਲਰ ਆ ਜੀ, ਨੀਲਾ ਕਹਿ ਦਿੰਦੇ ਇਹਨੂੰ।
ਅੱਛਾ, ਇਹਨੂੰ ਇਹ ਨੀਲਾ ਰੰਗ ਇਹਨੂੰ ਕਹਿੰਦੇ ਇਹਦੇ ਵਿੱਚ।
ਹਾਂਜੀ, ਬਿਲਕੁਲ ਨੀਲਾ ਰੰਗ। ਹਾਂਜੀ ਹਾਂਜੀ,
ਤੇ ਇਹ ਇਹ ਜਿਹੜੇ ਇਹਦਾ ਭਰਾ ਹੈਗਾ ਉਹ ਵੀ ਨੀਲਾ ਹੀ ਕਹਾਂਗੇ ਆਪਾਂ ਜੀ।
ਬਿਲਕੁਲ। ਹਾਂਜੀ, ਦੋਨੇ ਨੀਲੇ ਘੋੜੇ ਆ ਜੀ।
ਤੇ ਇਹਦੇ ਬੱਚੇ ਵੀ ਨੀਲੇ ਹੀ ਨਿਕਲ ਰਹੇ ਆ ਮਤਲਬ ਅੱਗੇ?
ਹਾਂਜੀ। ਨਹੀਂ, ਬੱਚੇ ਨੀਲੇ ਵੀ ਆ ਰਹੇ ਆ ਜੀ, ਹਜੇ ਬੱਚੇ ਕਾਲੇ ਨੇ ਜੀ ਛੋਟਾ। ਜਦੋਂ ਨੀਲਾ ਘੋੜਾ ਹੁੰਦਾ ਜੀ, ਬਿਲਕੁਲ ਕਾਲਾ ਹੁੰਦਾ ਚੰਮ ਦਾ।
ਅੱਛਾ ਜੀ, ਉਹ ਅੱਛਾ, ਇੱਕ ਲੈਵਲ ਤੋਂ ਬਾਅਦ ਰੰਗ ਚੜ ਜੀ।
ਹੌਲੀ ਹੌਲੀ ਇਹ ਕਈ ਸਟੇਜਾਂ ਆਉਂਦੀਆਂ ਜੀ ਇਹਦੇ। ਹਾਂਜੀ ਹਾਂਜੀ, ਰੰਗ ਚੇਂਜ ਕਰਦਾ ਰਹਿੰਦਾ।
ਜਿਵੇਂ ਬਾਕੀ ਘੋੜਿਆਂ ਦਾ ਤਾਂ ਅਸੀਂ ਕਹਿੰਦੇ ਆ ਕਿ ਉਮਰ ਦਾ ਹੈਗਾ ਕਿ ਇਹਦਾ ਪੰਜਾਬੀ ਮਜ਼ਬੂਤੀ ਵੀ ਹੁੰਦੀ ਹੈ, ਇਹਨਾਂ ਦੇ ਇਹਨਾਂ ਦੀ ਉਮਰ ਕਿੱਥੇ ਤੱਕ ਹੁੰਦੀ ਹੈ
ਉਮਰ ਤਾਂ ਜੀ ਘੋੜੇ ਤੇ ਡਿਪੈਂਡ ਆ ਜੀ, ਆਪਣੀ ਖੁਰਾਕ ਤੇ ਡਿਪੈਂਡ ਆ।
ਜੀ?
ਨੈਚੁਰਲ ਡਾਈਟ ਦੇਵਾਂਗੇ, ਘੋੜਾ ਲੰਬੀ ਉਮਰ ਕੱਢਦਾ ਜੀ, ਹਾਂ, ਕੱਢ ਜਾਂਦੇ ਤੀਹ ਪੈਂਤੀ ਸਾਲ ਜੀ, ਵਧੀਆ।
ਅੱਛਾ, ਤਾਂ ਪਰ ਬੇਸਿਕਲੀ ਜਿਹੜੀ ਆਹ ਆਪਣੀ ਇਹ ਨਸਲ ਹੈਗੀ ਹੈ, ਇਹ ਜ਼ਿਆਦਾ ਸਵਾਰੀ ਲਈ ਤੇ ਬਰੀਡਿੰਗ ਲਈ, ਸ਼ੋਅ ਲਈ ਨਹੀਂ ਹੈਗੀ ਇਹ।
ਬਰੀ ਦੋਨੇ ਕੋਸਾ। ਹਾਂਜੀ, ਨਹੀਂ, ਸ਼ੋਅ ਲਈ ਵੀ ਹੈਗੇ ਆ ਜੀ।
ਸ਼ੋਅ ਵੀ ਸ਼ੋਅ ਵੀ ਲੜਦੇ ਆ ਜੀ,
ਅੱਛਾ,
ਘੋੜੇ ਦੀ ਕੁਆਲਿਟੀ ਹੁੰਦੀ ਹੈ ਜੀ, ਘੋੜਾ
ਸ਼ੋਅ ਵੀ ਲੜਦੇ ਆ ਜੀ, ਕੋਈ ਚੱਕਰ ਨਹੀਂ। ਸ਼ੋਅ
ਭਾਜੀ ਹੁਣ ਠੀਕ ਲੱਗਿਆ, ਭਾਜੀ ਨੇ ਮੁੱਛਾਂ ਨੂੰ ਆ ਦਿੱਤਾ ਨਾ ਕਿ ਹਾਂ ਸ਼ੋਅ ਲਈ ਵੀ ਲੜਦਾ ਜੀ।
ਇੱਕ ਵਾਰੀ ਹੋਰ ਦਵਾਂ। ਹਾਂ ਜੀ, ਸ਼ੋਅ ਲੜਦੇ ਆ ਜੀ ਆਪਣੇ ਅਬਦੁੱਲਾ। ਅਸੀਂ ਇਹ ਤੋਂ ਪਹਿਲਾਂ ਪਿਛਲੇ ਸਾਲ ਸ਼ੋਅ ਲਾ ਕੇ ਗਿਆ, ਕੋਈ ਖਲੀਫਾ ਲੜ ਲੜ ਰਿਹਾ।
ਖਲੀਫਾ ਲੜਦਾ ਜੀ, ਵਧੀਆ ਲਾਈਨ ਦੇ ਵਿੱਚ ਵੀ ਆ ਚੰਗੇ ਘੋੜੇ ਹੈਗੇ ਜਿਹੜੇ ਸ਼ੋਅ ਜਿੱਤਦੇ ਆ।
ਹਾਂ ਜੀ,
ਅੱਛਾ ਜੀ, ਓਕੇ।
ਹਾਂਜੀ,
ਸੋ ਹੋਰ ਭਾਜੀ ਕੋਈ ਜਿਵੇਂ ਇਹ ਸ਼ਾਂਤ ਸੁਭਾਅ ਦੇ ਹੁੰਦੇ ਜਾਂ ਅਗਰੈਸ਼ਨ ਚ ਹੁੰਦੇ ਹੈਗੇ?
ਸ਼ਾਂਤ ਹੁੰਦੇ ਆ ਜੀ, ਬਿਲਕੁਲ ਸ਼ਾਂਤ ਹੁੰਦੇ ਆ।
ਇਹ ਬਿਲਕੁਲ ਸ਼ਾਂਤ ਹੁੰਦੇ ਆ, ਮਤਲਬ ਜਿਵੇਂ ਦੂਜੇ ਅਗਰੈਸ਼ਨ ਚ ਹੁੰਦੇ, ਬੜੇ ਉਹ ਜੋਸ਼ੀਲੇ ਹੁੰਦੇ ਆ।
ਹਾਂਜੀ ਹਾਂਜੀ, ਬਿਲਕੁਲ। ਡਿਪੈਂਡ ਕਰਦਾ ਕਿਹੋ ਜਿਹਾ ਮੂਹਰੇ ਮਾਹੌਲ ਆ, ਉਹ ਉਸ- ਉਸੇ ਤਰ੍ਹਾਂ ਦੇ ਹੋ ਜਾਂਦੇ ਆ ਜੀ ਇਹ।
ਅੱਛਾ, ਓਕੇ।
ਹਾਂਜੀ ਹਾਂਜੀ
ਤੇ ਜਿਵੇਂ ਆਪਣੇ ਗੁਰੂਆਂ ਦੇ ਕੋਲ ਵੀ ਅ, ਹੁੰਦੇ ਸੀਗੇ, ਉਹਨਾਂ ਦੇ ਕੋਲ ਵੀ ਬੜੇ ਅਗਰੈਸ਼ਨ ਵਾਲੇ ਵਧੀਆ ਘੋੜੇ ਹੁੰਦੇ ਸੀ,
ਚੰਗੇ ਘੋੜੇ। ਹਾਂਜੀ,
ਹਾਂ
ਤੇ ਉਹ ਉਹਨਾਂ ਉਹ ਉਸੇ ਨਸਲਾਂ ਚੋਂ ਹੈ,
ਹਾਂ, ਉਹਦੇ ਉਹਦੇ ਰਿਲੇਟਡ ਹੀ ਆ, ਉਹ ਉਹਨਾਂ ਬੰਨਿਓ ਹੀ ਆਇਆ ਜੀ ਇਹ ਘੋੜੇ ਜਿਹੜੇ ਆਪਣੇ।
ਤਾਂ ਹੀ ਤਾਂ ਹੀ ਨਾਮ ਜਬਰ ਜੰਗ ਹੈਗਾ, ਤਾਂ ਹੀ ਤੁਸੀਂ ਓਕੇ, ਮਤਲਬ ਉਸੇ ਨਸਲਾਂ ਚੋਂ।
ਹਾਂ ਜੀ, ਜਬਰ, ਹਾਂ ਬਿਲਕੁਲ ਜੀ, ਬਿਲਕੁਲ ਗੁਰੂਆਂ ਦੇ ਘੋੜੇ ਆ ਜੀ ਇਹ। ਹਾਂਜੀ ਹਾਂ, ਵੱਧ ਕਹਿੰਦੇ ਆ ਜੀ।
ਨੀਲੇ ਰੰਗ ਨੂੰ ਥੋੜਾ ਜਿਹਾ ਜੀ ਆਪਣੇ ਗੁਰੂਆਂ ਦੇ ਘੋੜਾ, ਗੁਰੂਆਂ ਨਾਲ ਜੁੜੇ ਹੋਇਆ ਜੀ ਨੀਲਾ ਰੰਗ।
ਹਾਂਜੀ ਹਾਂਜੀ, ਤਾਂ ਹੀ ਮੈਂ ਪੁੱਛਿਆ ਨਾ ਜੀ। ਬਿਲਕੁਲ, ਮੈਂ ਤਾਂ ਹੀ ਪੁੱਛਿਆ ਜੀ, ਕਿਉਂਕਿ ਸਾਨੂੰ ਵੀ ਇੰਨੀ ਕੁ ਤਾਂ ਹੈਗੀ ਹੈ ਤੁਹਾਡੇ ਨਾਲ ਭਰਾਵਾਂ ਨਾਲ ਗੱਲ ਕਰਦੇ, ਤਾਂ ਤਾਂ ਹੀ ਅਸੀਂ ਉਹੀ ਪੁੱਛਣਾ ਚਾਹੁੰਦੇ ਸੀ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਗੁਰੂ ਗੋਬਿੰਦ ਸਿੰਘ ਜੀ ਦਾ ਜ਼ਿਕਰ ਆਉਂਦਾ ਜੀ, ਨਾਲ ਨੀਲੇ ਘੋੜੇ ਦਾ ਵੀ ਨਾਲ ਆਉਂਦਾ ਜੀ।
ਹਾਂ, ਨੀਲੇ ਘੋੜੇ ਦਾ ਜ਼ਿਕਰ ਹੁੰਦਾ ਜੀ ਹਮੇਸ਼ਾ, ਉਹ ਉਹਨਾਂ ਦਾ ਜ਼ਿਕਰ ਤਾਂ ਜ਼ਰੂਰੀ ਹੈ ਨਾਲ, ਕਿਉਂਕਿ ਉਹਨਾਂ ਦਾ ਤਾਂ ਮੇਨ ਸਾਥੀ ਹੋਈ ਸੀ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਹੋਰ ਕੋਈ ਆਪਣੇ ਵੱਲੋਂ ਜਾਣਕਾਰੀ ਦੇਣਾ ਚਾਹੋਗੇ ਵੀਰ ਜੀ? ਇੱਥੇ ਮੇਲੇ 'ਚ ਆਏ, ਕਿੱਦਾਂ ਦਾ ਰਿਸਪੌਂਸ ਮਿਲਿਆ
ਮੇਲਾ ਬਹੁਤ ਵਧੀਆ ਰਿਹਾ ਜੀ,
ਮੇ
ਜੀ?
ਬਹੁਤ ਵਧੀਆ ਮੇਲਾ।
ਮੇਲਾ ਵਧੀਆ ਜਾਂ ਮੇਲੇ 'ਚ ਰਿਸਪੌਂਸ ਵਧੀਆ?
ਰਿਸਪੌਂਸ ਬਹੁਤ ਰਿਸਪੌਂਸ ਮਿਲਿਆ ਲੋਕਾਂ ਨੇ, ਜਾਣੀ ਆ ਕੇ ਬਹੁਤ ਦੂਰੋਂ ਦੂਰੋਂ ਆ ਕੇ ਲੋਕਾਂ ਨੇ ਜਾਣੀ।
ਆਹ ਦੇਖੋ,
ਇੱਥੇ ਸਾਰੇ ਮੇਲੇ 'ਚ ਜਿਹੜੇ ਆਉਂਦੇ ਆ ਸਾਡੇ ਜਾਣ ਪਛਾਣ ਦੇ ਨਾ, ਜਿਵੇਂ ਘੋੜਿਆਂ ਵਾਲੇ, ਘੋੜਿਆਂ
ਹਾਂ ਇਹ ਹੈ ਕਿ ਬਿਲਕੁਲ
ਸੱਜਣਾ ਮਿੱਤਰਾਂ ਨੂੰ ਮਿਲਦੇ ਨਾਲ।
ਵਾਲਿਆਂ ਨਾਲ ਪਰਿਵਾਰ ਦੀ ਤਰ੍ਹਾਂ, ਰਿਸ਼ਤੇਦਾਰਾਂ ਦੀ ਤਰ੍ਹਾਂ ਵਰਤਦੇ ਆ।
ਜੀ,
ਉਹ ਸਾਰੇ ਦੂਰੋਂ ਦੂਰੋਂ ਇੱਥੇ ਇਕੱਠੇ ਹੋ ਜਾਂਦੇ ਆ ਜੀ।
ਬਿਲਕੁਲ ਠੀਕ ਹੈ ਜੀ। ਉਹਦਾ ਇੱਕ ਵਾਧਾ ਮਿਲਦਾ, ਸਾਰੇ ਸਾਰੇ ਯਾਰ ਦੋਸਤ ਮਿਲ ਜਾਂਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ, ਮੇਨ ਗੱਲ।
ਠੀਕ ਹੈ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਓਕੇ ਜੀ, ਓਕੇ,
ਠੀਕ ਹੈ,
ਸੋ ਜੀ, ਕੁਝ
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
thank you ਜੀ।
ਕਹਿਣਾ ਚਾਹੋਗੇ ਵੀਰ ਜੀ?
ਨਹੀਂ ਬਸ ਠੀਕ ਹੈ ਜੀ, ਸਭ ਵਧੀਆ।
ਪਰ ਤੁਸੀਂ ਹੱਸਿਆ ਕਰੋ ਵੀਰ ਜੀ।
ਹੱਸਿਆ ਨਾ ਫੁੱਲ ਹੱਸਿਆ ਕਰਾਂਗੇ ਲੈ।
ਲੈ ਠੀਕ ਹੈ ਸਰ।
ਤੁਸੀਂ ਉਹ ਕਰੋ ਜੀ, ਮੈਕ ਰੱਖ ਕੇ ਪਾਸੇ ਆਓ, ਤੁਹਾਡੇ ਕੋਲੇ ਤੁਹਾਡੀਆਂ ਬੱਖੀਆਂ ਤੜਾ ਦਿਆਂਗੇ, ਹੱਸਣ ਵਾਲੀ ਗੱਲ ਕਿਹੜੀ ਆ।
ਅੱਛਾ, ਮੈਨੂੰ ਲੱਗਿਆ ਪੰਜਾਬੀ ਹੋਰ ਕਹਿੰਦੇ ਪੱਕੀਆਂ ਤੜਾ ਦਾਂਗੇ, ਮੈਂ ਤਾਂ ਡਰ ਗਿਆ, ਮੈਂ ਤਾਂ ਭੱਜ ਚੱਲਾ ਸੀ,
ਨਹੀਂ, ਹੱਸ
ਹਸਾ
ਮੈਂ ਭੱਜ
ਹੱਸ ਹਸਾ
ਹਸਾ ਕੇ ਬੱਖੀਆਂ ਤੜਾ
ਚੱਲਾ ਸੀ।
ਹਸਾ ਹਸਾ
ਦਿਆਂਗੇ।
ਨਹੀਂ ਨਹੀਂ, ਉਹ ਤਾਂ ਤੁਸੀਂ ਬਾਅਦ ਚ ਬੋਲੇ ਨਾ ਜੀ, ਪਹਿਲਾਂ ਤਾਂ ਪਿਕਚਰ ਚੱਲ ਜਾਂਦੀ ਸੀ ਪੂਰੀ। ਸੋ ਇਹ ਸੀ ਦੋਸਤੋ ਸਾਡੇ ਨਾਲ ਅਸੀਂ A R stud farm ਤੇ ਜਿਹੜੇ ਜਬਰ ਜੰਗ ਦੀ ਇਸ ਵੇਲੇ ਦੀ ਅਸੀਂ ਦਿਖਾ ਰਹੇ ਸੀ ਤੁਹਾਨੂੰ ਤਸਵੀਰਾਂ ਕਿ ਜਬਰ ਜੰਗ ਦਾ ਨਾਮ ਜਬਰ ਜੰਗ ਕਿਉਂ ਹੈ, ਔਰ ਇਹ ਪਤਾ ਲੱਗਿਆ ਕਿ ਪੰਜਾਬ ਦੀ ਬਰੀਡ ਜਿਹੜੀ ਹੈਗੀ ਹੈ।
ਹੱਸ ਗੱਲ।
ਔਰ ਤੁਸੀਂ ਦੇਖ ਸਕਦੇ ਹੋ ਇਹ ਤੇ ਇਹਦਾ ਭਰਾ ਦੋਨੋਂ ਇਕੱਠੇ ਇਸ ਟਾਈਮ ਜਿਹੜੇ ਹੈਗੇ ਆ ਖੜੇ ਹੈ। ਸੋ ਫਿਰ ਹੋਰ ਵੀ ਜਿਹੜੇ ਘੋੜਿਆਂ ਦੇ ਬਾਰੇ ਜ਼ਰੂਰ ਜਾਣਕਾਰੀ ਲਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।